ਰੱਖਿਆ, ਜਿਸ ਸੰਗੀਤ ਭੰਡਾਰ ਗਾਇਨ ਵਾਦ ਗਾਇਨ ਵਾਦਨ ਸੰਗੀਤ ਦਾ ਸਿੱਖਿਆ ਦਾਤਾ ਮਹਾਨ, ਧੰਨ ਤੇਰਾ ਸੰਗ।
ਸਾਧ ਸੰਗਤ ਜੀ, ਤੁਸੀਂ ਸੰਤ ਬਲਵੰਤ ਸਿੰਘ ਜੀ ਤੋਂ ਸੁਣਿਆ ਉਹਨਾਂ ਦਾ ਪਰਿਵਾਰ। ਮੈਂ ਇੱਕ ਥੋੜ੍ਹਾ ਜਿਹਾ ਉਸਤਾਦ ਜੀ ਬਾਰੇ ਸਾਂਝੀ ਗੱਲ ਕਰਨੀ। ਉਸਤਾਦ ਜੀ ਉਹ ਟਕਸਾਲੀ ਨਾਮਧਾਰੀ ਪਰਿਵਾਰ ਹੈ, ਜਿਨ੍ਹਾਂ ਵਿੱਚ ਸਤਿਗੁਰੂ ਹਰਗੋਬਿੰਦ ਸਿੰਘ ਜੀ ਵੇਲੇ ਤੋਂ ਸਿੱਖੀ ਆਈ। ਉਸਤਾਦ ਜੀ ਦੇ ਪੜਦਾਦਾ ਜੀ ਬਾਬਾ ਵਿਸਾਖਾ ਸਿੰਘ।
ਪਰਿਵਾਰ ਦੱਸਦੇ ਨੇ ਕਿ ਭਰਾ ਨਹੀਂ ਸੀ ਨਾਮਧਾਰੀ, ਤੇ ਸਤਿਗੁਰਾਂ ਦੀ ਕਿਰਪਾ ਨਾਲ ਇਹ ਦੋਵੇਂ ਬ੍ਰਹਮ ਗਿਆਨੀ ਸਾਧੂ ਜਿਹੜੇ ਸੀ ਉਹ ਮੇਲਿਆਂ ਵਿੱਚ ਸੇਵਾ ਕਰਦੇ ਰਹੇ। ਸੰਤ ਭਾਨ ਸਿੰਘ ਜੀ ਦੇ ਲੜਕੇ ਅੱਗੋਂ ਗੁਰਬਖਸ਼ ਸਿੰਘ ਜੀ, ਸੰਤ ਗੁਰਦਿਆਲ ਸਿੰਘ ਜੀ, ਗਾਂਹ ਵੱਡਾ ਬਾਗ ਪਰਿਵਾਰ ਹੈ। ਤੇ ਉਸਤਾਦ ਜੀ ਦੇ ਜਿਹੜੇ ਦਾਦੇ ਸੀ ਪੰਜ ਭਰਾ, ਉਹਨਾਂ ਪੰਜਾਂ ਚੋਂ ਜਿਹੜੇ ਗਿਆਨ ਸਿੰਘ ਜੀ ਸੀ, ਉਹਨਾਂ ਦੇ ਅੱਗੇ ਆਸਾ ਸਿੰਘ ਦੇ ਅਮਰਜੀਤ ਸਿੰਘ, ਅਤਰ ਕੌਰ, ਤੇ ਉਸਤਾਦ ਜੀ ਦੀ ਬੇਟੀ ਜਿਹੜੀ ਹੈ ਆਸਾ ਪਵਨ ਅੰਮ੍ਰਿਤਪਾਲ ਸਿੰਘ ਦੇ ਆਸਾ ਸਿੰਘ ਤੇ ਅਵਨਿੰਦਰ ਸਿੰਘ, ਆਸਾ ਸਿੰਘ ਦੇ ਅਮਰ ਅਮਰਦੀਪ ਸਿੰਘ, ਅਤਰ ਕੌਰ, ਉਸਤਾਦ ਜੀ ਦੀ ਬੇਟੀ ਪਵਨਜੀਤ ਕੌਰ ਤੇ ਉਹਨਾਂ ਦੇ ਘਰ ਵਾਲੇ। ਉਹ ਸਿੱਖੀ ਅੱਜ ਤੱਕ ਇਸ ਤਰ੍ਹਾਂ ਚੱਲਦੀ ਆ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਇਹਨਾਂ ਤੇ ਬਖਸ਼ਿਸ਼ ਰੱਖਣ। ਹੁਣ ਮੈਂ ਬੇਨਤੀ ਕਰਾਂਗਾ ਬੇਟੀ ਪਵਨਜੀਤ ਕੌਰ, ਉਸਤਾਦ ਜੀ ਦੀ ਬੇਟੀ, ਉਹ ਕੁਝ ਸ਼ਬਦ ਤੁਹਾਡੇ ਨਾਲ ਤੇ ਸੰਗਤਾਂ ਦਾ ਧੰਨਵਾਦ, ਸਤਿਗੁਰੂ ਦਾ ਸ਼ੁਕਰਾਨਾ ਕਰੇਗੀ ਬੀਬੀ ਪਵਨਜੀਤ ਕੌਰ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਸਾਰੇ ਆਪਣੀ ਰਸਨਾ ਪਵਿੱਤਰ ਕਰਕੇ ਬੜੀ ਗੱਜ ਕੇ ਆਖੀਏ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਮੈਂ ਆਪ ਜੀ ਦੇ ਸਾਹਮਣੇ ਆਪਣੇ ਪਿਤਾ ਉਸਤਾਦ ਹਰਭਜਨ ਸਿੰਘ ਜੀ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂਗੀ ਅਤੇ ਉਹਨਾਂ ਨੂੰ ਉਸਤਾਦ ਹਰਭਜਨ ਸਿੰਘ ਜੀ ਕਹਿ ਕੇ ਹੀ ਮੁਖਾਤਬ ਕਰਾਂਗੀ। ਉਸਤਾਦ ਹਰਭਜਨ ਸਿੰਘ ਜੀ ਨੂੰ ਕੁਝ ਸਰਕਾਰੀ ਤੇ ਗੈਰ ਸਰਕਾਰੀ ਅਵਾਰਡ ਮਿਲੇ ਸਨ ਤੇ ਆਪਣੇ ਮੁਖਾਰਬਿੰਦ ਉਚਾਰਨ ਕੀਤਾ ਕਿ ਹਰਭਜਨ ਸਿੰਘ ਇੱਕ ਐਸਾ ਬੂਟਾ ਹੈ ਜਿਸ ਤੋਂ ਅਸੀਂ ਸੰਗੀਤ ਦੀ ਲੰਗਰ ਨਹੀਂ ਤਿਆਰ ਕਰਦੇ। ਇੱਕ ਵਾਰ ਸਤਿਗੁਰੂ ਨੇ ਬਚਨ ਕੀਤਾ ਕਿ ਕਰਕੇ ਉਹਨਾਂ ਦੇ ਪਿਆਰ ਦਾ ਸਰੂਪ ਮਾਣਿਆ। ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨਾਲ ਉਹਨਾਂ ਦਾ ਪ੍ਰੇਮ, ਪਿਆਰ ਅਤੇ ਸਤਿਕਾਰ ਇੰਨਾ ਡੂੰਘਾ ਸੀ ਕਿ ਉਸਤਾਦ ਜੀ ਨੇ ਹੱਸਣਾ, ਖੇਡਣਾ ਬੱਚਿਆਂ ਵਾਂਗੂ ਉਹਨਾਂ ਦਰਸ਼ਨਾਂ ਲਈ ਗਏ। ਆਖਿਆ ਕਿ ਉਸਤਾਦ ਜੀ ਸਤਿਗੁਰੂ ਜੀ ਪ੍ਰਤੀ ਉਸਨੇ ਵਿਆਹ ਦਿੱਤੀਆਂ, ਮੈਨੂੰ ਤਾਂ ਕਿਸੇ ਗੱਲ ਦੀ ਫਿਕਰ ਨਹੀਂ। ਫਿਰ ਵੀ ਸਤਿਗੁਰੂ ਜੀ ਨੇ ਉਸਤਾਦ ਜੀ ਨੂੰ ਪਿਆਰ ਨਾਲ ਦਿੱਲੀ ਜਾਣ ਦੀ ਆਗਿਆ ਦੇ ਦਿੱਤੀ। ਸਤਿਗੁਰੂ ਜੀ ਪ੍ਰਤੀ ਉਹਨਾਂ ਦਾ ਪ੍ਰੇਮ ਇਤਨਾ ਸੀ ਕਿ ਦੋਰਾਹੇ ਪਹੁੰਚ ਕੇ ਕਹਿਣ ਲੱਗੇ, ਮੈਂ ਵਾਪਿਸ ਸਤਿਗੁਰਾਂ ਪਾਸ ਜਾਣਾ ਹੈ ਤੇ ਤੁਸੀਂ ਸਾਰੇ ਦਿੱਲੀ ਜਾ ਕੇ ਵਿਆਹ ਦੀਆਂ ਤਿਆਰੀਆਂ ਕਰ ਲਓ। ਉਸਤਾਦ ਜੀ ਉਸੇ ਵਕਤ।